ਕਰਦੇ ਆਓ ਗੱਲ ਤੇ ਸੁਣੋ ਇੱਕ ਮਿੰਟ ਨਹੀਂ ਭਰਾਵਾ ਮੈਂ ਨਹੀਂ ਕੋਈ ਗੱਲ ਸੁਣਨੀ ਹੈ ਜੀ ਉਹ ਮੈਂ ਤਾਂ ਗੱਲ ਤੇ ਸੁਣੋ ਗੱਲ ਹੋਈ ਕੀ ਹੈ ਕੰਡਾ ਕੋਈ ਗੱਲ ਨਾ ਕੋਈ ਬਾਤ ਨਹੀਂ ਤੂੰ ਇੱਥੇ ਕਿਉਂ ਗੱਲ ਸੁਣਨ ਆਈ ਸੀ ਕੀ ਹੋਇਆ ਨਹੀਂ ਹੁਣ ਅਕੇ ਚ ਅੰਦਰ ਆਓ ਅੰਦਰ ਆ ਕੇ ਗੱਲ ਸੁਣੋ ਮੇਰੀ ਤੂੰ ਪੂਜਾ ਅੰਦਰ ਮੈਂ ਗੱਲ ਕਰਨੀ ਆਨੇ ਉਹ ਕਾਦੀ ਗੱਲ ਕਰਨੀ ਹੈ ਮੇਰੇ ਨਾਲ ਤੇ ਗੱਲ ਤੇ ਸੁਣ ਲਓ ਕਿਉਂ ਅਸੀਂ ਤੂੰ ਐ ਭਰਾ ਆਈ ਆਂ ਅਸੀਂ ਕੋਈ ਗੱਲ ਨਹੀਂ ਕਰਾਂਗੇ ਅਹੀਂ ਕੀ ਮਤਲਬ ਹੈ ਤੁਸੀਂ ਤੁਸੀਂ ਜਾਓ ਅਹੀਂ ਮੇਰੀ ਗੱਲ ਤੇ ਸੁਣੋ ਮੈਂ ਕਿਰਨ ਬਾਰੇ ਤੇ ਮੰਜੂ ਬਾਰੇ ਗੱਲ ਕਰਨੀ ਕੋਈ ਮੈਂ ਕਿਹਾ ਠਹਿਰ ਕੇ ਗੱਲ ਕਰਦੇ ਹਾਂ ਠਹਿਰ ਕੇ ਸੁਣਦੇ ਆ ਤੁਹਾਡੀ ਤੁਸੀਂ ਕਰੋ ਆਰਾਮ ਸੰ ਆਪਣਾ ਕੰਮ ਬੈਠ ਲੈਣ ਦੋ ਲੋ ਆਣ ਜਾਓ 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 ਅਹੀਂ ਗੱਲ ਕਰਨੀ ਉਹ ਰੈਫਰੈਸ਼ ਹੋ ਜੀ ਹਾਂ ਜੀ ਹਾਂ ਜੀ ਤੁਸੀਂ ਦੱਸੋ ਇਹ ਕੀ ਚੱਲਣ ਡਿਆ ਵਾ ਤੁਹਾਨੂੰ ਅੱਸੀ ਹੁਣੀ ਉਹਨੇ ਗੱਲ ਇਚੋ ਮਤੇ ਕਹੀ ਹਾਂ ਉਹ ਨਾਲ ਦੀ ਪਤਾ ਹੈ ਕਿ ਇਹ ਟੇਚੇ ਬਚਮਾ ਦੀ ਜੋੜੀ ਹੈ ਦੋਵੇਂ ਭਰਾਵਾਂ ਦੀ ਵੱਖਰੀ ਤੇ ਹੋਣੀ ਨਹੀਂ ਨਹੀਂ ਹੋਣੀ ਬਸ ਇਹ ਇੰਨਾ ਵੇਖੋ ਕਰਮੋਈ ਤੁਰ ਗਈ ਉਹ ਆਪਣਾ ਆਨੰਦ ਲੈਂਦੇ ਪਏ ਨੇ ਅਸੀਂ ਆਪਣਾ ਆਨੰਦ ਲੈਂਦੇ ਆ ਕਿਹਨੇ ਵੇਖੋ ਅਸੀਂ ਦੋਵੇਂ ਭਰਾਵਾਂ ਨੇ ਕਿੰਨੀ ਮਿਹਨਤ ਕੀਤੀ ਬਿਲਕੁਲ ਠੀਕ ਹੈ ਹਾਂ ਅੱਜ ਇਸ ਮੁਕਾਮ ਤੇ ਆਹੀ ਪਹੁੰਚੇ ਆਹ ਤੇ ਨਾ ਜਨਾਨੀਆਂ ਦੇ ਅੱਖੇ ਲਾ ਕੇ ਅਸੀਂ ਉਹ ਵੱਖਰੇ ਹੋਣ ਲੱਗੇ ਆਨੰਦ ਲੇਂ ਤਰਾਵਾਂ ਤੇ ਤੁਹਾਨੂੰ ਹੀ ਪਤਾ ਵੀ ਆਪਾਂ ਇਹ ਘਰ ਜਿਹੜਾ ਵਾ ਕਿੰਨੀ ਗਰੀਬੀ ਤੋਂ ਉੱਠ ਕੇ ਤੇ ਆਪਾਂ ਤਿਲਕਾ ਤਨਕਾ ਜੋੜ ਕੇ ਐਹੀ ਚੀਜ਼ ਤੇ ਮੈਂ ਸਮਝਾਨਾ ਆਪਣੀ ਜਨਾਨੀ ਨੂੰ ਵੀ ਪਰਜਾਇ ਜੀ ਐ ਮੈਂ ਉਹਨਾਂ ਨੂੰ ਵੀ ਇਹੀ ਗੱਲ ਸਮਝਾਈ ਹੈ ਕਿ ਭਾਬੀ ਜੀ ਕਿਸ ਚੀਜ਼ ਦੀ ਕਮੀ ਹੈ ਤੇ ਦੱਸੋ ਐ ਸਾਡੇ ਤੋਂ ਅਸੀਂ ਦੋਵੇਂ ਭਰਾਵਾਂ ਨੇ ਆਪਣੇ ਮੋਢੇ ਛੱਲ ਕੇ ਪਿੱਠ ਛੱਲ ਕੇ ਐਨੀ ਮਿਹਨਤ ਕਰਕੇ ਕਿਸ ਤਰ੍ਹਾਂ ਹੀ ਕਣਕ ਦੀਆਂ ਬੋਰੀਆਂ ਢੋਂਦੇ ਰਹੇ ਆ ਬਿਲਕੁਲ ਲੋਕਾਂ ਦੇ ਜਾ ਜਾ ਕੇ ਬਜਾਰਾਂ ਦੇ ਵਿੱਚ ਸੈਕੜਾਂ ਦੇ ਉੱਤੇ ਲੋਕਾਂ ਦੇ ਘਰ ਟੈਲੀਵਿਜ਼ਨ ਚੋੱਕ ਕੇ ਵੀਸੀਆਰ ਲਾਉਂਦੇ ਰਹੇ ਆ 10 10 20 20 ਰੁਪਏ ਦਿਹਾੜੀ ਲੈਂਦੇ ਰਹੇ ਆ ਚੱਲ ਆਪਾਂ ਇਹਨਾਂ ਨੂੰ ਇਹ ਗੱਲਾਂ ਕਰ ਤੋਂ ਦੱਸਣੀਆਂ ਵਾ ਦੱਸਣੀਆਂ ਨਹੀਂ ਅਸੀਂ ਆਪਾਂ ਦੀ ਗੱਲ ਹੈ ਵੀ ਅਸੀਂ ਪਹਿਲਾਂ ਹੀ ਇਤਰਾ ਦੇ ਸੀਗੇ ਹੈ ਇਹਨਾਂ ਨੂੰ ਨਹੀਂ ਮਿਹਨਤਾਂ ਵੀ ਇੰਕੀਆਂ ਇਹਨਾਂ ਨੂੰ ਪਤਾ ਨਹੀਂ ਨਾ ਹੁਣ ਇੰਨੀ ਮਿਹਨਤ ਕਰਕੇ ਜੇ ਅਸੀਂ ਇਸ ਮੁਕਾਮ ਤੇ ਪਹੁੰਚੇ ਆਂ ਹੁਣ ਇਸ ਉਮਰ ਦੇ ਵਿੱਚ ਅਸੀਂ ਵੱਖਰੇ ਹੋ ਜੀ ਉਹ ਨਹੀਂ ਇਹ ਆਪਣਾ ਪੜਦਾ ਸਾਰੀ ਉਮਰ ਅਸੀਂ ਇਕੱਠੀ ਕੱਟੀ ਆਪਾਂ ਨਹੀਂ ਇੰਨਾ ਲੇਡੀ ਨੂੰ ਦੱਸਣਾ ਇਹ ਜਿੰਨੀ ਚੁੰਝੜਉਂਦੀਆਂ ਇਹ ਅੜਾਈ ਜਾਣ ਪੜਾਏ ਆਪਣੀ ਕੋਈ ਨਾ ਅਲਾ ਕੋਣ ਲਈ ਯਾਰ ਅਸੀਂ ਨਾ ਲੱਗ ਹੋਣਾ ਤੇ ਨਾ ਸਾਨੂੰ ਤੋਂ ਕਰ ਸਕਦਾ ਬਸ ਬਸ ਸਾਡਾ ਅਸੀਂ ਦੋਵਾਂ ਜਿਸ ਤਰ੍ਹਾਂ ਚੱਲਦੇ ਪਏ ਨਾਲ ਅਸੀਂ ਚੱਲੀ ਜੇ ਭਾਵੇਂ ਲੜਨ ਜੋ ਮਰਜ਼ੀ ਕਰਨ ਪਰ ਸਾਨੂੰ ਵਖਰੀਆਂ ਨਹੀਂ ਕਰ ਸਕਦੀਆਂ ਨਹੀਂ ਨਹੀਂ ਅਹੀਂ ਹੋਣਾ ਹੀ ਨੇ ਨਹੀਂ ਕਰ ਸਕਦੀਆਂ ਫੇਰ ਫੇਰ ਵੀ ਨਾ ਤੁਸੀਂ ਇੱਕ ਕਰੀ ਪਰਜਾਈ ਨੂੰ ਨਾ ਬਿਠਾ ਆ ਕੇ ਉਹਨਾਂ ਨੂੰ ਸਮਝਾਓ ਕਿ ਵੇਖ ਰੋ ਤੇਰੀ ਛੋਟੀ ਭੈਣ ਤੇ ਮੈਂ ਵੀ ਆਪਣੀ ਮੈਂ ਆਪਣੀ ਵੋਟੀ ਨੂੰ ਸਮਝਾਉਣਾ ਹਾਂ ਕਿ ਵੇਖ ਉਹ ਪਰਜਾਈ ਜਿਹੜੀ ਆ ਸਾਡੀ ਮਾਵਾ ਵਗੀ ਹੈ ਤੇਰੀ ਵੱਡੀ ਭੈਣ ਆ ਬਿਲਕੁਲ ਰਲ ਮਿਲ ਕੇ ਭੈਣਾਂ ਵਾਂਗੂ ਕੰਮ ਕਰੋ ਜਿਸ ਤਰ੍ਹਾਂ ਅਸੀਂ ਦੋਵੇਂ ਭਰਾ ਤੁਸੀਂ ਦੋਵੇਂ ਭੈਣਾਂ ਜੇ ਨਹੀਂ ਕੋਈ ਗੱਲ ਨਹੀਂ ਇਹਨਾਂ ਨੂੰ ਸੰਭਾਲ ਬਾਕੀ ਜਿਹੜੀ ਗੱਲ ਰਹੀ ਕਿਰਨ ਦੀ ਉਹ ਕਹਿੰਦੇ ਅੱਜ ਮੈਨੂੰ ਸਰਵਾਈਕਲ ਸੀ ਤੇ ਮੈਂ ਉਹਨੂੰ ਕਿਹਾ ਚਾਹ ਬਣਾ ਤੇ ਉਹਨੇ ਮੈਨੂੰ ਦੱਸਿਆ ਕਿਰਨ ਨੇ ਕਿ ਮੈਂ ਪਾਪਾ ਇਸ ਤਰ੍ਹਾਂ ਹੈਗਾ ਕਿ ਕੰਮ ਤੋਂ ਬਹੁਤ ਲੀਕਟ ਹੋ ਗਈ ਸੀ ਤੇ ਇਹ ਦੋਵੇਂ ਲੜੀ ਜਾਂਦੀਆਂ ਸੀ ਤੇ ਇੰਨਾ ਕ ਇਹਨਾਂ ਨੂੰ ਸਮਝਾਉਣ ਦੇ ਵਿੱਚ ਤੇ ਮੈਂ ਵਿੱਚ ਰਹਿ ਗਈ ਤੇ ਮੁੜ ਕੇ ਮੈਨੂੰ ਆਫਿਸ ਤੋਂ ਮੈਂ ਅੱਗੇ 1 ਘੰਟਾ ਲੇਟ ਹੋ ਗਈ ਸੀ ਤੇ ਮੁੜ ਕੇ ਮੰਮੀ ਕਹਿਣ ਲੱਗੇ ਲੈ ਮਨੂੰ ਚਾਹ ਬਣਾ ਦੇ ਮੇਰੀ ਸਰਵਾਈਕਲ ਹੁੰਦੀ ਹੈ ਮਨੂੰ ਇੱਥੇ ਤੇਲ ਮਲ ਦੇ ਆਉਂ ਕਰ ਦੇ ਤੇ ਮੈਂ ਨਾ ਅੱਗੇ ਦੋ ਛੁੱਟੀਆਂ ਪਹਿਲਾਂ ਘਰ ਬੈਠੀਆਂ ਤੇ ਮੈਂ ਅੱਜ ਜਾਣਾ ਸੀ ਤੇ ਤਰਦ ਕਰਕੇ ਨਾ ਜਿਹੜਾ ਇਹ ਚੱਕਰ ਮੈਂ ਕੋਈ ਗੱਲ ਨਹੀਂ ਮੈਂ ਕੋਈ ਕੋਈ ਗੱਲ ਨਹੀਂ ਆਨਲ ਇਸ ਤਰ੍ਹਾਂ ਮੈਂ ਇਹ ਜੋ ਕੁਝ ਵੀ ਕਰਨੇ ਕੀਤਾ ਹੈ ਨਾ ਇਹ ਸਾਡੀ ਇੱਕ ਗੇਮ ਸੀ ਇਹ ਸਾਰਾ ਕੁਝ ਪ੍ਰੀਪਲਾਨਡ ਸੀਗਾ ਇਹ ਜੋ ਉਹਨੇ ਕੀਤਾ ਇਹ ਪਹਿਲਾਂ ਹੀ ਉਹਨੇ ਦੱਸ ਦਿੱਤਾ ਸੀ ਵੀ ਇਹਨਾਂ ਨੂੰ ਵੱਡੇ ਪਾਪਾ ਆਪਾਂ ਸੈੱਟ ਕਰਨਾ ਵਾ ਇਹਨਾਂ ਮੈਤਰਾ ਦਾ ਕੁਝ ਕਰੀਏ ਵੀ ਇਹਨਾਂ ਨੂੰ ਹਰਟ ਕਰੇ ਗਲਤ ਇਹ ਦੋਵੇਂ ਜਣੀਆਂ ਇਕੱਠੀਆਂ ਹੋ ਜਾਣ ਤੇ ਅੱਗੇ ਵੱਰ ਨੂੰ ਪ੍ਰੇਮ ਪਿਆਰ ਨਾਲ ਰਹੇ ਤੇਰਾ ਭਲਾ ਜੀ ਇਹਦੇ ਸਭ ਤੋਂ ਵਧੀਆ ਸਗੋ ਗੱਲ ਹੈ ਇਹਦਾ ਮਤਲਬ ਬੱਚੇ ਵੀ ਸਮਝਦਾਰ ਨੇ ਬਿਲਕੁਲ ਸਹੀ ਹੈ ਇਹ ਚੀਜ਼ ਨੂੰ ਸਮਝਦੇ ਨੇ ਮੈਂ ਤੇ ਆਪਣੀ ਜਨਾਂਡੀ ਨੂੰ ਵੀ ਸਮਝਾਇਆ ਕਿ ਵੇਖ ਜਦੋਂ ਸਾਡੇ ਬੱਚੇ ਆਪਸ ਦੇ ਵਿੱਚ ਹੀ ਵਿਤਕਰਾ ਨਹੀਂ ਕਰਦੇ ਤੇ ਤੁਹਾਨੂੰ ਦੋਨਾਂ ਨੂੰ ਕੀ ਬਿਮਾਰੀ ਪੈਂਦੀ ਨਹੀਂ ਨਹੀਂ ਅਹੀਂ ਤੇ ਨਾ ਇਹਨਾਂ ਵਿੱਚ ਨਾ ਉਹਨਾਂ ਚਾਹੁੰਦੇ ਸਮਝਦੇ ਨਹੀਂ ਪਏ ਅਲੱਗ-ਲਾਗੇ ਤੁਹਾਡੇ ਅਤੇ ਨੇਰੇ ਆਏ ਜਸਮੇਦੇ ਵੀ ਸਾਰੇ ਸਾਡੇ ਆ ਮੈਨੂੰ ਪਤਾ ਹੈ ਮੈਨੂੰ ਵੀ ਮਾੜਾ ਜਿਹਾ ਆਈਡੀਆ ਮੈਂ ਵੇਖ ਲਿਆ ਸੀਗਾ ਕਿ ਕਿਰਨ ਇਹਨਾਂ ਦੋਨਾਂ ਦੀ ਲੜਾਈ ਨੂੰ ਨਾ ਸੁਲਝਾਣਾ ਚਾਹਦੀ ਸੁਲਝਾਣਾ ਉਹ ਚਾਹਦੀ ਹੈ ਕਿ ਇਹ ਦੋਨੇ ਲੜਨ ਹੀ ਨਾ ਬਿਲਕੁਲ ਬਿਲਕੁਲ ਇਹੋ ਜਿਹੇ ਨੂਹਾਂ ਸਭ ਕੁ ਘਰ ਦੇ ਵਿੱਚ ਬੜੀ ਮੁਸ਼ਕਲ ਦੇ ਨਾਲ ਮਿਲਦੀਆਂ ਅੱਜ ਕੱਲ ਤੇ ਨੂਹਾਂ ਆਉਂਦੀਆਂ ਇੱਕ ਦੂਜੇ ਨੂੰ ਲੜਾ ਕੇ ਤੇ ਬਸ ਆਪਣਾ ਉल्लू ਸਿੱਧਾ ਕਰਦੀਆਂ ਘਰ ਬਰਬਾਦ ਕਰਕੇ ਰੱਖ ਦਿੰਦੀਆਂ ਅਸੀਂ ਪਰਮਾਤਮਾ ਦੇ ਬਹੁਤ ਧੰਨਵਾਦੀਆਂ ਕਿ ਸਾਨੂੰ ਜਿਹੜੀਆਂ ਇਹਦੀਆਂ ਲੋਹਾਂ ਤੇ ਆ ਦਿੱਤੀਆਂ ਜਿਹੜੀਆਂ ਸਾਡਾ ਘਰ ਉਜਾੜਨ ਨਹੀਂ ਆਈਆਂ ਸਾਡਾ ਘਰ ਬਣਾਉਂਦੀਆਂ ਪਈਆਂ ਨਹੀਂ ਤੇ ਜਿਸ ਤਰ੍ਹਾਂ ਭੈਣ ਜੀ ਕਰਦੇ ਨੇ ਜਾਂ ਮੰਝੂ ਕਰਦੀ ਹੈ ਆਪਸ ਦੇ ਵਿੱਚ ਇਹ ਇਹਨਾਂ ਦੀ ਲੜਾਈ ਜਿਹੜੀ ਹੈ ਤੇ ਨੂਆ ਧੀਆਂ ਤੇ ਸਗੋਂ ਮਜ਼ਾ ਲੈਂਦੀਆਂ ਬਿਲਕੁਲ ਨਾ ਰਿਧੀ ਕੰਝ ਵਿੱਚ ਕੋਈ ਫਰਕ ਆ ਨਾ ਉਹਨਾਂ ਦੇ ਕੋਈ ਬਿਹੇਵੀਅਰ ਵਿੱਚ ਫਰਕ ਆ ਦੋਹਾਂ ਜਣੀਆਂ ਦੇ ਨਹੀਂ ਐਸੀ ਚੀਜ਼ ਤੇ ਕਹਿੰਦੇ ਆ ਕਿ ਪ੍ਰਮਾਤਮਾ ਦੀ ਕਿਰਪਾ ਹਮ ਕਿ ਚਲੋ ਨੂ ਧੀ ਆਈ ਸ਼ਾਇਦ ਉਹਨਾਂ ਦੀ ਸ਼ਰਮ ਹੀ ਆ ਕਰ ਦੋ ਜਣੀਆਂ ਕਰ ਲੈ ਨਹੀਂ ਨਹੀਂ ਇਹ ਸ਼ਰਮ ਸ਼ਰੂਮ ਤਾਂ ਮੈਨੂੰ ਮਾਤਾ ਨੇ ਦੱਸਿਆ ਸੀ ਚਾਈ ਨੇ ਇਹ ਸ਼ਰਮ ਸ਼ਰੂਮ ਤੋਂ ਬਹੁਤ ਗਾਲ ਲੰਗੀਆਂ ਹੁਣ ਵੇਖੋ ਰਿਧੀ ਉਹਦੇ ਸਾਹਮਣੇ ਨਾ ਟੜ ਪੈਂਦੀਆਂ ਰਿਧੀ ਤੇ ਕਿਰਨ ਦੋਵੇਂ ਆਪਸ ਵਿੱਚ ਬਿਲਦੀ ਅਖਲੋਂਦੀਆਂ ਬਿਲਕੁਲ ਹਾਂ ਸਹੀ ਆ ਖੇਡਦੀਆਂ ਹੱਸਦੀਆਂ ਖੇਡਦੀਆਂ ਤੇ ਇਹ ਕਿਉਂ ਨਹੀਂ ਹੱਸਦੀਆਂ ਖੇਡਦੀਆਂ ਇਹਨਾਂ ਨੂੰ ਸਗੋਂ ਛੋਟਿਆਂ ਵਾਲੇ ਵੇਖ ਕੇ ਸਗੋਂ ਸਮਝਣਾ ਚਾਹੀਦਾ ਕਿ ਬੱਚੇ ਜਿਸ ਨਾਲ ਇੱਕ ਹੈਗੇ ਆਪਾਂ ਵੀ ਇੱਕ ਰਹੀਏ ਨਾ ਤੇਰ ਕਰੀਏ ਤੇ ਨਾ ਮੇਰ ਕਰੀਏ ਅਨਾਂ ਲਈ ਇਸ ਤਰ੍ਹਾਂ ਕਿ ਆਪਣਾ ਵੇਖ ਹੁਣ ਕਿੱਡਾ ਵੱਡਾ ਘਰ ਆ ਬਿਲਕੁਲ ਬਿਲਕੁਲ ਭਾਵੇਂ ਜਿੰਨੇ ਮਰਜ਼ੀ ਗੈਸਟ ਆ ਜਾਣ 50 60 ਲੋਕ ਅਸੀਂ ਇੱਥੇ ਐਡਜਸਟ ਕਰ ਸਕਦੇ ਆ ਬੜੇ ਆਰਾਮ ਨਾਲ ਤੇ ਸਾਡੀਆਂ ਗੱਡੀਆਂ ਵੇਖੋ ਕਮਰਿਆਂ ਚ ਆਪਣੇ ਅੰਦਰ ਲੱਗਣ ਡੀਆਂ ਨੇ ਤੇ ਕੱਲ ਨੂੰ ਅਸੀਂ ਦੋਵਾਂ ਭਰਾਵਾਂ ਨੇ ਵੰਡ ਕਰ ਲਿਆ ਤੇ ਫਿਰ ਕੀ ਕਰਾਂਗੇ ਐ ਨਹੀਂ ਐਣੀ ਸਾਡੇ ਕੋਲ ਜਗ੍ਹਾ ਰਹਿ ਜਾਵੇਗੀ ਘੁਰਨੀਆਂ ਬਣ ਜਾਣੀਆਂ ਹੁਣ ਵੇਖੋ ਕੱਲ ਨੂੰ ਫਿਰ ਸਾਡੇ ਬੱਚੇ ਵੀ ਕਹਿਣਗੇ ਕਿ ਮਾਰਾ ਸਾਡਾ ਵੀ ਹਿੱਸਾ ਕਰੋ ਤੇ ਮੁੜ ਕੇ ਵੇਖੋ 1.200 ਗੱਜ ਦੀ ਜਗ੍ਹਾ ਰਹਿ ਨਹੀਂ ਐ ਮੁੜ ਕੇ 50-50 ਗੱਜ ਹਾਂ ਫਿਰ ਨਾ ਮੁੜ ਕੇ ਅੰਦਰ ਸਾਈਕਲ ਲੱਗਣਾ ਨਾ ਸਕੂਟਰ ਲੱਗਣਾ ਕਮਰੇ ਬਣਨਗੇ ਸਕੂਟਰ ਲੱਗਣਗੇ ਜਾਂ ਗੱਡੀ ਲੱਗੇਗੀ ਕੀ ਲੱਗੇਗੀ ਮੇਰਾ ਦੋਸਤ ਵੇਖ ਲਓ ਹਾਂਜੀ ਇੱਥੇ ਛਾਟੇ ਦੇ ਕੋਲ ਰਹਿੰਦੇ ਨੇ ਹਾਂ ਹਾਂ 500 ਗਾਇ ਦੀ ਕੋਠੀ ਸੀ ਉਹਨਾਂ ਦੀ ਅੱਛਾ ਤਿੰਨ ਭਰਾ ਸੀਗੇ ਹਾਂ ਹਾਂ ਉਹ ਕਿੰਨਾ ਨੇ ਮੰਡੀਆਂ ਪਾਈਆਂ ਵੇਚ ਕੰਦਾ ਪਾ ਪਾ ਕੇ ਦੇ ਛੋਟੇ ਛੋਟੇ 70 70 80 80 ਗਾਇ ਦੇ ਉਹਨਾਂ ਨੇ ਮਕਾਨ ਕਰ ਲਿਆ ਹੂੰ ਕਿਉਂਕਿ ਬੱਚੇ ਵੀ ਸੀ ਬੱਚੇ ਵੀ ਸਿਆਣੇ ਸੀ ਅੱਗੇ ਵੇਖ ਲਓ 8 8 7 7-7 ਕਮਰੇ ਉਹਨਾਂ ਦੇ ਹਿੱਸੇ ਹੁੰਦੇ ਸੀ ਅੱਜ ਏਕ-ਏਕ ਕਮਰਾ ਤੇ ਅੰਦਰ ਸਕੂਟਰੀ ਉਹਨਾਂ ਦੀ ਲਗਾਉਣ ਨੂੰ ਜਗ੍ਹਾ ਨਹੀਂ ਗੱਡੀ ਲਗਾਉਣ ਦੀ ਜਗ੍ਹਾ ਨਹੀਂ ਪਰਸੋਂ ਕੀ ਆ ਉਹਣਾ ਬੁਗਾ ਗੇਟ ਤੇ ਹੁੰਦਾ ਬੰਦ ਗੱਡੀਆਂ ਬਾਹਰ ਲੱਗੀਆਂ ਹੁੰਦੀਆਂ ਇੱਕ ਉਹਨਾਂ ਦਾ ਟਾਇਰ ਲਾ ਕੇ ਲੈ ਗਿਆ ਗੱਡੀ ਦਾ ਤੇ ਇੱਕ ਉਹਨਾਂ ਦੀ ਸਕੂਟਰ ਹੀ ਚੁੱਕੀ ਆ ਨਹੀਂ ਨਹੀਂ ਇਹਹੀ ਇਹ ਗਲਤੀ ਬਿਲਕੁਲ ਨਹੀਂ ਕਰਨੀ ਆਪਾਂ ਜੋ ਮਰਜ਼ੀ ਹੋਵੇ ਇਹ ਭਾਵੇਂ ਲੜਨ ਤੇ ਭਾਵੇਂ ਮਰਨ ਜੋ ਮਰਜ਼ੀ ਕਰਨ ਅਹੀਂ ਦੋਵੇਂ ਭਰਾਵਾਂ ਨੇ ਇਕੱਠਿਆਂ ਬਿਲਕੁਲ ਅਹੀਂ ਵੀ ਜਾਣਾ ਇਹ ਜਿਉ ਮਰਜ਼ੀ ਕਰ ਲੈ ਬਿਲਕੁਲ ਬਿਲਕੁਲ ਅਹੀਂ ਜਿੱਕਾ ਰਹਿਣਾ ਇਹਨਾਂ ਜੋ ਮਰਜ਼ੀ ਇਹ ਹੱਟ ਹੋਏ ਨਾਲ ਆਫਸਾਈਡ ਦੇ ਦੋਵੇਂ ਜੜੀ ਆ ਇਹ ਦੋਨਾਂ ਨੇ ਬੈ ਕੇ ਖਾਣਾ ਆਪਾਂ ਇੰਜੋਏ ਕਰਦੇ ਮੈਂ ਲੜੀ ਜਾਏ ਇੰਜੋਏ ਕਰਨਾ ਹੈ ਐਵੇਂ ਲਈ ਇਹਦੇ ਬਹਿਨੇ ਆ 10 ਮਿੰਟ ਤੇ ਉਹ ਵੀ ਇਹਨਾਂ ਦੀ ਅਹੀਂ ਕਲੇਸ਼ ਸੁਣਦੇ ਰਹੀਏ ਇਹਨਾਂ ਦੀ ਸਿਰੇ ਟੱਕ ਟਿਆਂ ਨੇ ਤੇ ਇਹਨਾਂ ਦੇ ਕਲੇਸ਼ਾਂ 'ਚ ਥੋੜੀ ਰਹਿਣਾ ਨਹੀਂ ਆਪਾਂ ਆਪਣੀ ਮ제 ਕਰਨੀ ਆ ਇਹਨਾਂ ਦੇ ਆਖੇ ਨਹੀਂ ਆਪਾਂ ਲੱਗ ਹੁਣ ਇਹ ਜਿਹੜੀ ਜ਼ਿੰਦਗੀ ਕੀ ਆ ਸਾਡੀ ਜਿਹੜੀ ਇੱਕ ਬੋਨਸ ਹੈ ਪਰਮਾਤਮਾ ਵੱਲੋਂ ਬਿਲਕੁਲ ਬਿਲਕੁਲ ਇਹ ਜਿਹੜੀ ਉਮਰ ਹੈਗੀ ਹੈ ਇੰਜੋਏ ਕਰਾਂਦੀ ਹੈ ਇਹ ਹੁਣ ਥੋੜੀ ਕਿ ਘਰਾਂ ਚ ਕਲੇਸ਼ ਪਾਏ ਆ ਉਹਨਾਂ ਨੂੰ ਸੁਝਾਓ ਕਰੋ ਜੀ ਫਿਰ ਤੇ ਉਹੀ ਗੱਲਾਂ ਰਹੀਆਂ ਬੱਚੇ ਖੁਸ਼ ਆ ਬੱਚੇ ਖੁਸ਼ ਨੇ ਅਸੀਂ ਵੀ ਖੁਸ਼ ਆ ਅਹੀਂ ਵੀ ਖੁਸ਼ ਕੋਈ ਐਨੀ ਟਾਈਮ ਪਾ ਕੇ ਹੋ ਜਾਂਦੇ ਨੇ ਕਿਹਨਾਂ ਨੂੰ ਜਿਉਂ ਪ੍ਰੋਬਲਮ ਆ ਹੋਈ ਰਹਿਣ ਦੋ ਤੁਸੀਂ ਆਪਾਂ ਨਹੀਂ ਇਹਨਾਂ ਦੀ ਗੱਲ ਕਰਦੇ ਜਾਈਏ ਉਹਨਾਂ ਨੂੰ ਮਾੜਾ ਜਿਹਾ ਸਮਝਾ ਲਿਆ ਕਰੋ ਤੇ ਮੰਜੂ ਨੂੰ ਮੈਂ ਸਮਝਾ ਲਿਆ ਕਰਨਾ ਆਪੇ ਇਹਨਾਂ ਨੇ ਵੀ ਵੇਖ ਲੈਣਾ ਥੋੜੀ ਥੋੜੀ ਬੱਚਿਆਂ ਵੱਲ ਵੇਖ ਕੇ ਸਾਡੇ ਜਦੋਂ ਹੀ ਇਹਨਾਂ ਦਾ ਧਿਆਨ ਨਹੀਂ ਨ ਦੇਣਾ ਐਨਡਾ ਨਹੀਂ ਆਪੇ ਮੁੜ ਕੇ ਕੋਈ ਨਹੀਂ ਕੁਛ ਕਰਾਂਗੇ ਕੋਸ਼ਿਸ਼ ਲੜਦਿਆਂ ਨੇ ਲੜਦਿਆਂ ਰਹਿਣ ਯਾਰ ਆਪਾਂ ਨਹੀਂ ਆਪਾਂ ਆਪਾਂ ਇਸ ਤਰ੍ਹਾਂ ਹੀ ਰਹਿਣਾ ਵਾ ਆਪਾਂ ਕੱਦਾਂ ਇਹਨਾਂ ਦੀ ਆਖੇ ਨਹੀਂ ਲੱਗਦਾ ਚਲੋ ਤੁਸੀਂ ਫਰੈਸ਼ ਹੋਵੋ ਆਪਾਂ ਹਾਂ ਮੁੜ ਕੇ ਰੋਟੀ ਰੱਟੀ ਖਾਈਏ ਠੀਕ ਹੈ ਚਾਹੀਜੀ ਹਾਂ ਮੇਰੇ ਨਾਲ ਗੱਲ ਕਰਨੀ ਸੀ ਹਾਂ ਦੱਸ ਕੀ ਗੱਲ ਕਰਨੀ ਹੈ ਚਾਚੀ ਰਾਤੀ ਮੈਂ ਅਲਿੰਨ ਨਾਲ ਗੱਲ ਕੀਤੀ ਸੀ ਅੱਛਾ ਕਿ ਮੰਜੂ ਇਸ ਤਰ੍ਹਾਂ ਦੀ ਹਰਕਤਾਂ ਕਰਨ ਦੇ ਆਪਣੇ ਨੋਨ ਨੂੰ ਵੀ ਉਹਨੇ ਮਨਾ ਕਰਤਾ ਹਾਂ ਕਿ ਵੱਡੀ ਮੰਮਾ ਦਾ ਕੋਈ ਕੰਮ ਨਹੀਂ ਕਰਨਾ ਅੱਛਾ ਤੇ ਮਰ ਮੇਰੀ ਅਲਿੰਨ ਨੇ ਕੋਈ ਗੱਲ ਹੀ ਨਹੀਂ ਸੁਣੀ ਮੈਨੂੰ ਤਾਂ ਇਹ ਗੱਲਾਂ ਤੋਂ ਲੱਗਣ ਡੇ ਕਿ ਸਾਰੀ ਗਲਤੀ ਉਹ ਮੇਰੀ ਹੀ ਕੱਢਣ ਡਿਆ ਅੱਛਾ ਤੇ ਤੁਸੀਂ ਮਾੜਾ ਜਲੇਨਾ ਗੱਲ ਤੇ ਕਰੋ ਕੀ ਨਾ ਕਰਾਂ ਮੈਂ ਕਿਸੇ ਨਾਲ ਕੋਈ ਵੀ ਗੱਲ ਕਰਨੀ ਮੈਂ ਤੇ ਤੁਹਾਡੀਆਂ ਗੱਲਾਂ ਰ ਇੰਨੀ ਤੰਗ ਆ ਚੁੱਕੀ ਆ ਨਾ ਕੁਛ ਕਹਿੰਦੀ ਹੁਣ ਤੂੰ ਜਾਣ ਤੇ ਉਹ ਜਾਣ ਤੇ ਮੈਂ ਚੱਲੀ ਹਾਂ ਤੁਸੀਂ ਵੱਡੇ ਜੇ ਆਏ ਮੇਰੇ ਕੋਲ ਮੈਨੂੰ ਕੋਈ ਵੱਡਾ ਕੋ ਜਾਣਦਾ ਮੈਂ ਰਸਾ ਹੁਣ ਮੈਂ ਨਹੀਂ ਤੁਹਾਡੀਆਂ ਗੱਲਾਂ ਚਾਹਣਾ ਹੁਣ ਤੂੰ ਜਾਣ ਤੇ ਉਹ ਜਾਣ ਤੇ ਮੈਂ ਚੱਲੀ ਉਹ ਜਾ ਪਰਚਾਈ ਜੀ ਜੇ ਤੁਸੀਂ ਸਾਡੀਆਂ ਗੱਲਾਂ ਤੋਂ ਪਿੱਛਾ ਛੜਾ ਲਿਆ ਜੇ ਤੁਸੀਂ ਫੈਸਲੇ ਲੈ ਤੇ ਸਾਡਾ ਕੀ ਬਣੂਗਾ ਤੇ ਤੇ ਉਹ ਨਾ ਕੀ ਕਰੀ ਜਾਵਾਂ ਮੈਂ ਦਿਖਾ ਰ ਗਈਆਂ ਤੁਹਾਨੂੰ ਦੋਵਾਂ ਨੂੰ ਸਮਝਾ ਸਮਝਾ ਕੇ ਸਮਝਾਉ ਸਮਝਾ ਕੇ ਹੁਣ ਮੇਰੇ ਵਿੱਚ ਕੋਈ ਵਾਹ ਨਹੀਂ ਆ ਗਈ ਹੁਣ ਤੂੰ ਜਾਣ ਤੇ ਮੰਜੂ ਜਾਣੇ ਬਸ ਮੈਂ ਚੱਲੀ ਬਸ ਚਾਹੀ ਜੀ ਮੇਰੀ ਗੱਲ ਤੇ ਸੁਣ ਜੋ ਹਾਂ ਮੈਂ ਨਹੀਂ ਬਸ ਸੁਣਨੇ ਡਲ ਡਲ ਬੈਠ ਚਾਹੀ ਵੀ ਹੁਣ ਹਰ ਗੱਲ ਤੋਂ ਪੱਲਾ ਛਡਾਨ ਲੱਗ ਪਈ ਹੈ ਮੇਰੀ ਨੇ ਸੁਣਵਾਈ ਹੈਗੀ ਬਸ ਰਾਤੀ ਜ ਨਹੀਂ ਲੈਵੀ ਮੇਰੀ ਗਲਤੀ ਕੱਢਦੀ ਆ ਪਹਿਲਾਂ ਹਰ ਗੱਲ 'ਚ ਤੂੰ ਮੇਰੀ ਮਾਂ ਆ ਪਰਝਾਈ ਨਹੀਂ ਪਰ ਹੁਣ ਇਸ ਵਕਤ ਸਿਰਫ ਜਨਾਨੇ ਦੀ ਸੁਣਨ ਡਿਆ ਤੇ ਮੇਰੀ ਨਹੀਂ ਸੁਣਨ ਡਿਆ ਮੈਨੂੰ ਪੱਕਾ ਪਤਾ ਛਾਈ ਵੀ ਉਹਨਾਂ ਨਾਲ ਰਲ ਗਈ ਆ ਕਿਰਨ ਇੱਥੇ ਬੈਠੀ ਆ ਕੁਛ ਪਿਆ ਆ ਪੀਉ ਦਿੰਦੀ ਫਿਰ ਜਾਈਏ ਕੰਮਾਂ ਕਰਾਂ ਤੇ ਹਾਂਜੀ ਹਾਂਜੀ ਕੀ ਪੀਣਾ ਜਾਣਾ ਨਹੀਂ ਤੂੰ ਅੱਜ ਜਾਣਾ ਤੇ ਹੈਗਾ ਵਾ ਤੇ ਚਲਾਵਾਂ ਮੈਂ ਤੈਨੂੰ ਛੱਡ ਦੇਣਾ ਇਕੱਠੇ ਚੱਲ ਪਨੇ ਉਹ ਤੇ ਚੱਲ ਪਿੰਨੇ ਆ ਪਰ ਨਾ ਮੇਰਾ ਦਿਮਾਗ ਇੰਨਾ ਸਟਕ ਹੋਇਆ ਪਿਆ ਨਾ ਘਰ ਦੇ ਵਿੱਚ ਮੈਂ ਦੱਸ ਨਹੀਂ ਸਕਦੀ ਯਾਰ ਘਰ ਦਾ ਮਾਹੌਲ ਤੇ ਨਾ ਇਹਨਾਂ ਨੇ ਸੱਚਮੁੱਚ ਹੀ ਬਹੁਤ ਖਰਾਬ ਕੀਤਾ ਵਾ ਬਾਕੀ ਕੋਈ ਨਹੀਂ 1-2 ਦਿਨਾਂ ਦੀ ਗੱਲ ਰਹਿ ਗਈ ਰਾਤੀ ਵੱਡੇ ਪਾਪਾ ਦੇ ਪਾਪਾ ਨੇ ਵੀ ਗੱਲ ਕੀਤੀ ਆ ਤੇ ਉਹਨਾਂ ਨੇ ਕਹਿ ਦਿੱਤਾ ਕਿ ਆਡਣੀ ਹੋਣਾ ਜੋ ਮਰਜ਼ੀ ਹੋ ਜੇ ਇਹ ਦੋਵੇਂ ਜਾਣੀਆਂ ਲੜਦੀਆਂ ਲੜੀ ਜਾਣ ਦੋ ਆਡਣੀ ਹੋਣਾ ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਸਾਰਾ ਕੁਝ ਹੁੰਦੇ ਹੋਏ ਵੀ ਸਾਰਾ ਕੁਝ ਵਧੀਆ ਹੁੰਦੇ ਹੋਏ ਵੀ ਆਪਸ ਚ ਲੜਦੇ ਕੋ ਰਹਿੰਦੇ ਆ ਉਹ ਰਹਿ ਪੈਸੇ ਦੀ ਗੱਲ ਦੋਵਾਂ 'ਚ ਕੋਈ ਵੀ ਇਤਰਾ ਦਾ ਨਹੀਂ ਹੈ ਜਿੰਨਾ ਕੋ ਪੈਸੇ ਨਹੀਂ ਹੈਗੇ ਨਾ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆ ਪਰ ਫਿਰ ਵੀ ਲੜਾਈ ਇਹਨਾਂ ਦੀ ਸਟਾਰਟ ਹੋਈ ਕਿ ਇੱਕ ਮਹੀਨਾ ਤਾਂ ਤੁਸੀਂ ਕਰਨਾ ਇੱਕ ਮਹੀਨਾ ਤਾਂ ਤੁਸੀਂ ਕਰਨਾ ਉਹ ਵੀ ਗੱਲ ਹੋ ਗਈ ਫਿਰ ਵੀ ਉਸ ਚੀਜ਼ ਦੇ ਵਿੱਚ ਇਹਨਾਂ ਨੇ ਲੜਾਈ ਦਾ ਕੋਈ ਬਹਾਨਾ ਲੱਭ ਲਿਆ ਮੈਂ ਤੇ ਨਾ ਵਿਆਹ ਹੀ ਇਸ ਕਰਕੇ ਕਰਾਇਆ ਹੈਗਾ ਤੁਹਾਨੂੰ ਤੇ ਪਤਾ ਵਾ ਆਪਾਂ ਤੇ ਛੋਟੀ ਜੀ ਫੈਮਿਲੀ ਤੋਂ ਬਿਲੋਂਗ ਕਰਦੇ ਆ ਪਰ ਜਦੋਂ ਤੁਹਾਡਾ ਰਿਸ਼ਤਾ ਆਇਆ ਨਾ ਕਿ ਵੱਡੀ ਫੈਮਿਲੀ ਆ ਜੁਆਇੰਟ ਫੈਮਿਲੀ ਆ ਤੇ ਮੈਂ ਨਾ ਡਰਾਮਿਆਂ ਦੇ ਵਿੱਚ ਵੇਂਦੀ ਹੁੰਦੀ ਸੀ ਬੜੇ ਸਾਰੇ ਖੁਸ਼ ਹੱਸਦੇ ਰਹਿੰਦੇ ਸੀਗੇ ਬੜੇ ਪਿਆਰ ਨਾਲ ਰਹਿੰਦੇ ਸੀਗੇ ਤੇ ਮੈਂ ਇਹੋ ਹੀ ਸਾਰਾ ਕੁਝ ਇਥੋਂ ਐਕਸਪੈਕਟ ਕਰਨਦੀ ਸੀ ਪਰ ਪਤਾ ਨਹੀਂ ਕੀ ਹੋ ਗਿਆ ਵਾ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਆ ਇੱਕ ਵੀ ਚੀਜ਼ ਇਸ ਤਰ੍ਹਾਂ ਦੀ ਨਹੀਂ ਆ ਇੱਥੇ ਕਿਰਨ ਬਹੁਤ ਵਧੀਆ ਫੈਮਿਲੀ ਆ ਤੂੰ ਵੇਖ ਤੇਰੇ ਵਿਆਹ ਨੂੰ 2 ਸਾਲ ਹੋ ਗਏ ਆ ਆਪਾਂ 2 ਮਹੀਨਿਆਂ ਕਰਕੇ 2 ਹਫ਼ਤਿਆਂ ਕਰਕੇ ਆਪਾਂ 2 ਸਾਲ ਨਾਲ ਨਾ ਮਿੱਟੀ ਕਰੀਏ ਹਨਾ ਉਦੋਂ ਤੇ ਸਾਰੇ ਵਧੀਆ ਹੀ ਰਹਿੰਦੇ ਰਹੇ ਨਾ ਬਾਦ ਦੂਸਰੀ ਗੱਲ ਪੈਸੇ ਦੀ ਤੇ ਲੜਾਈ ਹੈ ਹੀ ਨਹੀਂ ਆ ਘਰ ਵਿੱਚ ਤੇ ਫਿਰ ਲੜਾਈ ਕਿਸ ਗੱਲ ਦੀ ਇਹੋ ਹੀ ਤੇ ਸਮਝ ਨਹੀਂ ਆਂਦੀ ਮੈਨੂੰ ਉਹ ਵੀ ਸਿਰਫ ਵੱਡੀ ਮੰਮੀ ਤੇ ਮੰਮੀ ਦੇ ਵਿੱਚ ਹੀ ਲੜਾਈ ਹੁੰਦੀ ਹੈ ਹੋਰ ਕਿਸੇ ਦੇ ਵਿੱਚ ਲੜਾਈ ਨਹੀਂ ਹੁੰਦੀ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਵਾ ਕੀ ਨਹੀਂ ਕਰਨਾ ਕੀ ਸੋਚਦੀਆਂ ਰਹਿੰਦੀਆਂ ਦੋਵੇਂ ਜਾਣੀਆਂ ਮੈਂ ਤੇ ਹੁਣੇ ਜੋ ਮੇਰੀ ਗੱਲ ਸੁਣ ਛੱਡ ਦੇ ਸਾਰੀ ਗੱਲਾਂ ਦਿਮਾਗ ਆਪਣਾ ਨਾ ਫ੍ਰੀ ਰੱਖ ਜੋ ਤੂੰ ਕਰਨ ਲਈ ਹੈ ਨਾ ਜੋ ਤੂੰ ਮੇਰੇ ਨਾਲ ਗੱਲ ਕੀਤੀ ਨਾ ਤੂੰ ਉਹਨੂੰ ਥੋੜਾ ਹੋਰ ਸਟ੍ਰਿਕਟ ਹੋ ਜਾ ਹਾਰਡ ਹੋ ਜਾ ਠੀਕ ਹੈ ਇਹਨਾਂ ਨਾਲ ਬਿਹੇਵੀਅਰ ਆਪਣਾ ਹੋਰ ਹਾਰਡ ਕਰ ਦੇ ਠੀਕ ਹੈ ਚਾਚਾ ਜੀ ਨੂੰ ਵੀ ਉਹ ਵੱਡੇ ਪਾਪਾ ਨੂੰ ਵੀ ਪਤਾ ਇਸ ਗੱਲ ਦਾ ਤੇ ਪਾਪਾ ਨੂੰ ਵੀ ਪਤਾ ਵਾ ਇਸ ਗੱਲ ਦਾ ਕਿ ਕਿਰਨ ਜੋ ਵੀ ਹੈ ਨਾ ਐਕਟ ਕਰਨ ਲਈ ਹੈ ਠੀਕ ਹੈ ਤੇ ਮੈਂ ਵੀ ਅੱਜ ਵੱਡੀ ਮੰਮੀ ਨਾਲ ਰੂਡ ਹੋਣਾ ਵਾ ਕਿਉਂਕਿ ਜਿਆਦਾ ਜਿਹੜੀ ਵੱਖ ਹੁੰਦੀ ਨਾ ਉਹ ਵੱਡੀ ਮੰਮੀ ਨੂੰ ਹੀ ਪਈ ਆ ਪਰ ਤੁਸੀਂ ਇਹ ਵੇਖੋ ਨਾ ਮੈਂ ਕਦੀ ਇਸ ਤਰ੍ਹਾਂ ਉਹਨਾਂ ਦੋਵਾਂ 'ਚ ਕਿਸੇ ਨਾਲ ਗੱਲ ਨਹੀਂ ਕੀਤੀ ਤੇ ਇਕਦਮ ਹੀ ਇੰਨਾ ਜ਼ਿਆਦਾ ਰੂਡ ਹੋ ਜਾਣਾ ਉਹ ਕੱਲ ਬਿਮਾਰ ਹੀਗੇ ਤੇ ਫੇਰ ਵੀ ਮੈਂ ਉਹਨਾਂ ਨੂੰ ਕੁਝ ਵੀ ਨਹੀਂ ਦੇ ਪਾਈ ਇਹ ਜ਼ਰੂਰ ਸੀਗਾ ਕਿ ਮੈਂ ਡਾਕਟਰ ਨੂੰ ਫੋਨ ਕਰ ਦਿੱਤਾ ਸੀ ਤੇ ਉਹਨੇ ਘਰੇ ਮੈਡੀਸਿਨ ਜ਼ਰੂਰ ਦੇ ਦਿੱਤੀ ਸੀ ਪਰ ਮੈਨੂੰ ਇਹ ਸਾਰਾ ਕੁਝ ਕਰਕੇ ਚੰਗਾ ਬਿਲਕੁਲ ਨਹੀਂ ਲੱਗਣ ਦੇ ਕੋਈ ਗੱਲ ਨਹੀਂ ਪਤਾ ਹੈ ਕਿਸੇ ਨੂੰ ਸੁਧਾਰਨ ਵਾਸਤੇ ਜੇ ਆਪਾਂ ਨੂੰ ਥੋੜਾ ਜਿਹਾ ਵਿਗੜਨਾ ਪੈਂਦਾ ਵਾ ਨਾ ਤੇ ਉਹ ਮਾੜਾ ਨਹੀਂ ਹੈਗਾ ਬਾਅਦ ਵਿੱਚ ਇਹਨਾਂ ਨੇ ਹੀ ਕਹਿਣਾ ਵਾ ਕਿ ਕੇਰਨ ਨੇ ਸਾਡੇ ਵਾਸਤੇ ਹੀ ਇਸ ਤਰ੍ਹਾਂ ਕੀਤਾ ਵਾ ਤੇ ਇਹ ਗਿਲੇ ਸ਼ਿਕਵੇ ਉਹਨਾਂ ਦੇ ਰਹਿਣੇ ਨਹੀਂ ਆ ਠੀਕ ਹੈ ਤੇ ਚਲਾ ਫਿਰ ਤੂੰ ਬਣਾ ਸ਼ੇਕ ਬਣਾ ਬナナ ਸ਼ੇਕ ਬਣਾ ਤੇ ਫਿਰ ਆਪਾਂ ਨਿਕਲੀਏ ਠੀਕ ਹੈ ਚਲੋ ਠੀਕ ਆ ਤੁਸੀਂ ਤੇ ਗਿਆ ਦਿੱਤਾ ਕਿ ਹੋਰ ਸਟ੍ਰਿਕ ਹੋਰ ਬਿਹੇਵੀਅਰ ਨਾਲ ਚੇਂਜ ਕਰ ਉਹ ਪਰ ਮੈਨੂੰ ਹੀ ਪਤਾ ਵਾ ਮੈਂ ਕਿੰਨਾ ਆਪਣੇ ਦਿਲ ਤੇ ਪੱਥਰ ਰੱਖ ਕੇ ਸਾਰਾ ਕੁਝ ਕਰਨੀ ਮੰਮੀ ਨੂੰ ਵੱਡੀ ਮੰਮੀ ਦੇ ਖਲਾਫ ਕਿਵੇਂ ਪੜਖਾਇਆ ਤੇ ਰਿਧੀ ਬਾਰੇ ਵੀ ਕੀ ਕੁਝ ਮੈਂ ਕਹਿ ਦਿੱਤਾ ਹੇ ਰੱਬਾ ਮੈਨੂੰ ਪਲੀਜ਼ ਤੂੰ ਮਾਫ ਕਰ ਦੇ ਮੈਂ ਤੇ ਬਾਸੀ ਸਾਰਾ ਕੁਝ ਇਹਨਾਂ ਨੂੰ ਸੁਧਾਰਨ ਵਾਸਤੇ ਕਰਨ ਨਹੀਂ ਹੈ ਹੋਰ ਕੋਈ ਮੇਰੀ ਗਲਤ ਟੈਨਸ਼ਨ ਨਹੀਂ ਹੈਗੀ ਇੱਕ ਹੀ ਸਮੇਂ ਤੇ ਮੈਂ ਇਕੱਲੇ ਨਹੀਂ ਰਹਿ ਸਕਦੇ ਗੋਲਡੀ ਕਾਲ ਸੁਣੀ ਦੱਸੋ ਇੱਕ ਉਹ ਬਾਈ ਬਹਿ ਜਾਇਆ ਤੇ ਉਹਨਾਂ ਐਸਾ ਕਰ ਮੇਰੇ ਨਾ ਬੀਪੀ ਦੀ ਗੋਲੀਆਂ ਲਿਆਉਣ ਵਾਲੀਆਂ ਤੇ ਉਹ ਆਂਦੀ ਵੇ ਕੀ ਫੜੀ ਲਿਆਵੇਂ ਕਿੱਥੋਂ ਕਿੱਥੋਂ ਮੈਡੀਕਲ ਸਟੋਰ ਤੋਂ ਹੋਰ ਪਤਾ ਸਬਜ਼ੀ ਮੰਡੀ ਥੋੜਾ ਲੈਣ ਜਾਣਾ ਹੈਗਾ ਬੜੀ ਮੰਮੀ ਇਹ ਕੰਮ ਕਰੋ ਸਾਹਿਲ ਨੂੰ ਫੋਨ ਕਰੋ ਸਾਹਿਲ ਨੂੰ ਫੋਨ ਕਰੋ ਕਿ ਉੱਥੋਂ ਆਵੇ 100 ਕਿਲੋਮੀਟਰ ਦਾ ਪੈਂਡਾ ਕਰਕੇ ਆਵੇ ਤੁਹਾਨੂੰ ਦਵਾਈ ਲਿਆ ਕੇ ਦਵੇ ਬੀਪੀ ਦੀ ਤੇ ਫਿਰ ਵਾਪਸ ਚਲੇ ਜੇ ਠੀਕ ਹੈ ਇਹ ਹੈ ਅੱਗੇ ਤੇ ਪੁੱਤਰ ਤੂੰ ਮੈਨੂੰ ਦਵਾਈ ਲੈ ਕੇ ਦਿੰਦਾ ਸੀ ਇਹ ਸਾਹਿਲ ਦੀ ਗੱਲ ਵਿੱਚੋਂ ਕਿੱਥੋਂ ਆ ਗਈ ਵੱਡੀ ਮੰਮੀ ਤੁਸੀਂ ਕਹਿੰਦੇ ਅੱਡ ਹੋਣਾ ਤੇ ਫਿਰ ਅੱਡ ਹੋਣਾ ਵਾ ਤੇ ਆਪਣੇ ਕੰਮ ਆਪ ਹੀ ਕਰੀਏ ਨਾ ਪੁੱਤਰ ਹੈਨਾ ਅੱਡ ਤਾਂ ਆਪਾਂ ਵੱਡੇ ਆ ਨੇ ਹੋਣਾ ਤੁਸੀਂ ਬੱਚਿਆਂ ਨੇ ਥੋੜਾ ਹੋਣਾ ਤੇ ਜਦੋਂ ਤੁਸੀਂ ਵੱਡੇ ਹੋਣਾ ਤੇ ਵੱਡਿਆਂ ਦੇ ਵਿੱਚ ਅਸੀਂ ਬੱਚੇ ਵੀ ਤੇ ਨਾਲ ਹੀ ਹੋਨੇ ਨਾ ਪੁੱਤਰ ਹਾਂ ਬੱਚਿਆਂ ਨੂੰ ਨਹੀਂ ਆਪਾਂ ਵਿੱਚ ਲੈ ਕੇ ਜਾਣਾ ਇਹ ਤਾਂ ਅਸਲ 'ਚ ਸਾਡਾ ਆਪਸੀ ਮਸਲਾ ਹੈਗਾ ਮੈਂ ਵੀ ਵੱਡੀ ਮੰਮੀ ਫੈਸਲਾ ਕਰ ਲਿਆ ਕਾਦਾ ਫੈਸਲਾ ਇਹ ਕਰ ਲਿਆ ਵਾ ਵੇਖੋ ਜਦੋਂ ਇਹਨਾਂ ਦੇ ਸਕੇ ਭਰਾਵਾਂ ਦੀ ਨਹੀਂ ਬਣੰਡੀ ਤੇ ਅਹੀਂ ਮੈਂ ਤੇ ਸਾਹਿਲ ਤੇ ਫੇਰ ਚਾਚੇ ਤਾਏ ਦੇ ਮੁੰਡੇ ਆ ਨਾ ਨਾ ਸਾਡੀ ਕਿੱਥੇ ਬੰਨੀ ਆ ਨਾ ਪੁੱਤ ਚਾਚੇ ਤਾਏ ਦੇ ਪੁੱਤ ਥੋੜਾ ਜੇ ਹਾਂ ਆ ਪਤਾ ਨੂੰ ਕਦੀ ਇਤਨਾ ਸਮਝਿਆ ਨਹੀਂ ਵੇਖ ਮੇਰੇ ਬੱਚੇ ਮੰਜੂ ਨੇ ਪਾਲਲੇ ਤੇ ਮੰਜੂ ਦੇ ਬੱਚੇ ਮੈਂ ਪਾਲਲੇ ਆ ਕੌਣ ਮੁੱਲ ਰੱਖਦਾ ਮੰਮੀ ਕੋਈ ਇਸ ਜੀ ਦਾ ਮੁੱਲ ਹੈਗਾ ਜਦੋਂ ਇੱਕ ਮਾਂ ਨੇ ਦੋਵੇਂ ਜਿਹੜੇ ਪਾਲੇ ਆ ਉਹ ਨਹੀਂ ਇਕੱਠੇ ਰਹਿਣ ਦੇਣੀਆਂ ਜਨਾਨੀਆਂ ਤੇ ਫੇਰ ਸਾਡੀਆਂ ਜਨਾਨੀਆਂ ਜਿਹੜੀਆਂ ਵਾ ਉਹ ਇਕੱਠੇ ਰਹਿਣ ਦੇਣਗੀਆਂ ਜਿਨ੍ਹਾਂ ਨੇ ਵੱਖ-ਵੱਖ ਮਾਵਾਂ ਦੇ ਪੇਟ ਚੋਂ ਜਨਮ ਲਿਆ ਵਾ ਨਹੀਂ ਨਾ ਰਹਿਣ ਦੇਣਗੀਆਂ ਹੁਣ ਤੁਸੀਂ ਕਹਿੰਦੇ ਲੜਦੇ ਪਏ ਨਾ ਕਿ ਹਿੱਸੇ ਦੋ ਕਰਨੇ ਆ ਦੋ ਨਾ ਕਰਿਓ ਵੱਡੀ ਮੰਮੀ ਚਾਰ ਕਰਿਓ ਮਤਲਬ ਠੀਕ ਹੈ ਚਾਰੇ ਸੇ ਹਾਂ ਤੁਹਾਡਾ ਸਾਹਿਲ ਦਾ ਮੇਰਾ ਤੇ ਪਾਪਾ ਦਾ ਚਾਰ ਹਿੱਸੇ ਹੋ ਗਏ ਨਾ ਚਾਰ ਹਿੱਸੇ ਕਰਿਓ ਠੀਕ ਹੈ ਕੋਂਡੀ ਦੇਖੋ ਇੱਕ ਹੀ ਗੱਲ ਕਹਿਂਦੇ ਆ ਇਹੋ ਹੀ ਕਹਿਣਾ ਚਾਰ ਹਿੱਸੇ ਚਾਰ ਹੀ ਹੋਣੇ ਆ ਚਾਰ ਹੋਣੇ ਜਾਂ ਤੇ ਆਪਣੀਆਂ ਜਿਦਾਂ ਛੱਡ ਦੋ ਠੀਕ ਹੈ ਤੇ ਜੇ ਹਿੱਸਿਆਂ ਤੇ ਆ ਹੀ ਗਏ ਨੇ ਨਾ ਵੱਡੀ ਮੰਮੀ ਫਿਰ ਹਿੱਸੇ ਚਾਰ ਕਰਾਂਗੇ ਠੀਕ ਹੈ ਕੋਲਡੀ ਮੇਰੀ ਗੱਲ ਤੇ ਸੁਣ ਮੈਂ ਤੇਰੇ ਬਿĐਾਰੇ ਰਹਿ ਸਕਦੀ ਮੈਂ ਤੇਰੇ ਬਿĐਾਰੇ ਰਹਿ ਸਕਦੀ ਪੁੱਤ

ਸਾਹਿਲ ਦੀ ਗੱਲ ਕਰਤੀ ਐ ਫਿਰ ਅੱਪ ਇਹ ਕੀ ਹੁੰਡਿਆ ਕਿਤੇ ਇਤ ਨਹੀਂ ਕਿ ਸਾਥੂ ਮੇਰੇ ਇਹ ਸਾਡੀਆਂ ਗਲਤੀਆਂ ਬੱਚਿਆਂ ਦਾ ਕਾਂਡੀਆਂ ਮੇਰੀ ਗੱਲ ਸੁਣੋ ਦੱਸੋ ਤੂੰ ਹੀ ਵੱਡੀ ਮੰਮੀ ਨਾਲ ਜਿਆਦਾ ਰੂਹ ਨਹੀਂ ਹੋਗੇ ਤੂੰ ਹੀ ਤੇ ਹਿੱਸੇ ਦੀਆਂ ਗੱਲਾਂ ਕਰਨ ਲੱਗ ਪਏ ਮੈਨੂੰ ਪਤਾ ਕਿ ਰਣ ਮੈਂ ਵੱਡੀ ਮੰਮੀ ਨੂੰ ਬਹੁਤ ਗਲਤ ਬੋਲਿਆ ਵਾਂ ਪਰ ਗੱਲ ਇਹ ਹੈ ਨਾ ਜੇ ਇੰਨਾ ਹਾਰਡ ਨਾਣਾ ਹੋਵਾਂਗੇ ਤੇ ਇਹਨਾਂ ਨੇ ਨਾ ਟਰੈਕ ਤੇ ਨਹੀਂ ਹੋਣਾ ਇਹੋ ਜਿਹੀਆਂ ਗੱਲਾਂ ਕਰਨਗੇ ਕਰਾਂਗੇ ਨਾ ਤੇ ਫੇਰ ਹੀ ਇਹਨਾਂ ਨੇ ਸੌਫਟ ਹੋਣਾ ਵਾਂ ਨਹੀਂ ਤੇ ਇਹ ਤੇ ਜਿੱਦ ਤੇ ਅੜੇ ਹੋਏ ਕਿ ਅਸੀਂ ਵੱਖਰੇ ਹੋਣਾ ਵੱਖਰੇ ਹੋਣਾ ਹੁਣ ਅੱਜ ਵੇਖੀ ਇਹਨਾਂ ਨੂੰ ਸਮਝ ਆ ਗਈ ਹੁਣ ਕਿ ਉਹ ਕਹਿੰਦੇ ਹਨ ਕਿ ਤੇ ਸਾਡੀਆਂ ਗੱਲਾਂ ਬੱਚਿਆਂ ਚ ਤੇ ਨਹੀਂ ਆਉਣੀਆਂ ਹੁਣ ਇਹਨਾਂ ਨੂੰ ਥੋੜਾ ਨਾ ਹੋਣਾ ਵਾ ਚਲ ਆ ਚਲੀਏ ਮੈਂ ਗੱਡੀ ਘੜਦਾ ਚਲੋ ਠੀਕ ਤੇ ਮੇਰੀ ਗੱਲ ਸੁਣਾ ਉਹ ਦਾ ਨਾ ਚਲ ਮੈਂ ਹੀ ਕਰ ਦੂੰਗਾ ਉਥੇ ਮੈਂ ਨਾ ਮੁੰਡੇ ਨੂੰ ਭੇਜ ਦੂੰਗਾ ਤੇ ਵੱਡੀ ਮੰਮੀ ਦੇਣਾ ਉਹ ਬੀਪੀ ਦਾ ਪੱਤਾ ਤੇ ਤੂੰ ਫੋਨ ਕਰਕੇ ਪੁੱਛ ਲੈਮੀ ਕਿ ਦਵਾਈ ਖਾ ਲਈ ਠੀਕ ਐ ਚਲ ਆ ਚੱਲੀ ਕਿੱਥੇ ਗੱਡੀ ਦੀ ਇੱਥੇ ਪਈ ਹੋਣੀ ਕਿਤੇ